ਕੜ੍ਹੀ ਤੇ ਹੈਗੀ ਆ ਰਾਤ ਵਾਲੀ, ਆਉਂਦੇ ਆ ਨਾ, ਇਹਦੇ ਨਾਲ ਹੀ ਰੋਟੀ ਖਵਾਲਦੀ ਆ ਇਹਨਾਂ ਨੂੰ। ਮੈਂ ਠੇਕਾ ਥੋੜਾ ਲਿਆ ਵਾ, ਸਾਰਾ ਦਿਨ ਲੱਗੀ ਰਵਾਂ। ਆਉਂਦੇ ਆ, ਰੋਟੀ ਖਾਂਦੇ ਆ, ਆਰਾਮ ਨਾਲ ਆਪਣੇ ਘਰ ਨੂੰ ਚਲ ਜਾਂਦੇ ਆ। ਇੱਕ ਮੇਰਾ ਇਰਾਦਾ ਵਾ, ਹੁਣ ਆਉਂਦੀ ਆ ਨਾ ਜੋਤ, ਇਹਨੂੰ ਕੰਮ ਕਰਨ ਡਾਵਾਂ। ਕਿੰਨਾ ਕੁ ਚਿਰ ਏਦਾਂ ਕੰਮ ਚੱਲਣਾ ਵਾ? ਮੇਰਾ ਤੇ ਬੁਰਾ ਹਾਲ ਹੋ ਜਾਣਾ ਕੰਮ ਕਰਦਿਆਂ ਕਰਦਿਆਂ। ਇਹ ਵਿਹਲੇ ਦੋਵੇਂ ਜਾਣੇ, ਏਦਾਂ ਹੀ ਕਰਦੀ ਆ ਹੁਣ ਮੈਂ। ਆਉਂਦੀ ਆ ਨਾ, ਇਹਨੂੰ ਕਹਿੰਦੀ ਕੱਪੜੇ ਧੋ, ਨਾਲ ਸਫਾਈ ਕਰਾ ਦੇ, ਰੋਟੀ ਮੈਂ ਬਣਾ ਦਿੰਨੀ ਆ। ਚੱਲ ਮਾੜਾ ਮੋਟਾ ਤੇ ਕਰਾਂ, ਥੋੜਾ ਬਹੁਤਾ ਤੇ ਕਰਨਾ ਹੀ ਪੈਣਾ ਵਾ ਆਉਂਦਿਆਂ ਨੂੰ।
ਤਾਈ ਜੀ, ਕੀ ਕਰਨ ਡਏ ਹੋ?
ਕੁਛ ਨਹੀਂ ਪੁੱਤ, ਆਹ ਨਾ ਨਿੱਕੇ ਮੋਟੇ ਜਿਹੇ ਕੰਮ ਹੀ, ਮੈਂ ਕਿਹਾ ਚੱਲ ਇਹ ਕਰ ਲਾਂ। ਤੂੰ ਦੱਸ, ਤੂੰ ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਵੀ ਤੁਹਾਨੂੰ ਪਤਾ ਖਲਾਰਾ ਜਿਹਾ ਪਿਆ ਸੀ ਤੇ ਉਹ ਮਾੜਾ ਮੋਟਾ ਡਈ ਹਾਂ ਚੁੱਕਣ, ਤੇ ਅੱਜ ਤੇ ਵੀਰ ਜੀ ਵੀ ਡੇ ਸੀ ਕੰਮ ਕਰਾਉਣ ਨਾਲ।
ਅੱਛਾ, ਅੱਛਾ।
ਤੇ ਮੈਨੂੰ ਕਹਿਣ ਡੇ ਸੀ ਵੀ ਤਾਈ ਜੀ ਵੱਲੋਂ ਫੇਰਾ ਮਾਰ ਕੇ ਆ ਮਾੜਾ ਜਿਹਾ।
ਚੱਲ ਰੋਟੀ ਤੇ ਬਣੀ ਆ, ਸਬਜ਼ੀ ਰਾਤ ਵਾਲੀ ਹੈਗੀ ਤੇ ਫੁਲਕੇ ਮੈਂ ਲਾ ਲਏ ਆ। ਅੱਛਾ। ਤੇ ਤੂੰ ਲਵਲੀ ਨੂੰ ਨਾਲ ਲੈ ਆਉਂਦੀ ਤੇ ਰੋਟੀ ਤੇ ਖਾਂਦੇ ਹੋ ਪਹਿਲਾਂ।
ਉਹ ਤੁਹਾਨੂੰ ਦੱਸਿਆ ਨਾ, ਥੋੜਾ ਬਹੁਤਾ ਕੰਮ ਰਹਿ ਗਿਆ ਸੀ, ਕਹਿੰਦੇ ਚੱਲ ਮੈਂ ਕਰਾ ਦੇਣਾ। ਕੋਈ ਨਹੀਂ, ਮੈਂ ਪੁੱਛ ਲੈਣੀ ਵੀਰ ਜੀ ਨੂੰ, ਜੇ ਇੱਥੇ ਆ ਕੇ ਖਾਣੀ ਇੱਥੇ ਖਵਾ ਦਿੰਨੀ ਆ, ਨਹੀਂ ਤੇ ਉੱਥੇ ਫੜਾਉਣੀ ਆ, ਖਾ ਲੈਣਗੇ ਕੰਮ ਕਰਦੇ।
ਆਹੋ ਪੁੱਤ, ਰੋਟੀ ਪਾਣੀ ਖਾਧਾ ਹੋਊ ਤੇ ਕੰਮ ਵੀ ਫੇਰ ਹੀ ਹੁੰਦਾ ਵਾ, ਭੁੱਖੇ ਢਿੱਡ ਕੰਮ ਵੀ ਕੀ ਹੋਣਾ ਵਾ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਤੁਸੀਂ ਮੈਨੂੰ ਦੱਸ ਦਿਓ, ਓਨਾ ਚਿਰ ਮੈਂ ਕੋਈ ਕੰਮ ਕਰ ਦਿੰਨੀ ਆ।
ਕੰਮ ਤੇ ਕਰਨ ਵਾਲਾ ਹੈਗਾ ਵਾ, ਪਰ ਪਹਿਲਾਂ ਤੁਸੀਂ ਰੋਟੀ ਖਾਓ, ਕੰਮ ਬਾਅਦ ਚ ਹੋ ਜਾਊਗਾ। ਅੱਜ ਨਾ ਮੇਰਾ ਸਰੀਰ ਜਿਹਾ ਨਹੀਂ ਠੀਕ ਆ।
ਅੱਛਾ।
ਪਤਾ ਨਹੀਂ, ਲੱਗਦਾ ਬੀਪੀ ਘਟਿਆ ਵਾ, ਲੱਤਾਂ 'ਚ ਜਾਨ ਜੀ ਮੁੱਕੀ ਆ।
ਦਵਾਈ ਲਿਆਂਦੀ?
ਤੇ ਨਾ ਦਵਾਈ ਲਿਆਉਣੀ ਆ। ਤੇਰੇ ਤਾਇਆ ਜੀ ਵੀ ਬਾਹਰ ਚਲ ਗਏ ਬੰਬੀ ਵੱਲ ਨੂੰ, ਉਹ ਲਾਬੇ ਲੱਗੇ ਸੀ ਝੋਨਾ ਲਾਉਣ।
ਅੱਛਾ ਅੱਛਾ।
ਤੇ ਉਹ ਵੀ ਫੇਰਾ ਮਾਰਨ ਚਲ ਗਏ ਤੇ ਮੈਂ ਕਿਹਾ ਆਉਂਦੇ ਤੇ ਫੇਰ ਜਾਨੀ ਆ। ਰੋਟੀ ਦਾ ਤੇ ਮੈਂ ਕਰ ਹੀ ਲਿਆ ਵਾ, ਇੱਕ ਆ ਸਫਾਈ ਰਹਿੰਦੀ ਓ, ਇੱਕ ਕੱਪੜੇ ਧੋਣ ਵਾਲੇ ਆ।
ਕੋਈ ਨਹੀਂ ਤਾਈ ਜੀ, ਸਫਾਈ ਤੇ ਮੈਂ ਨਾਲ ਨਾਲ ਕਰ ਲੈਣੀ ਆ, ਕੱਪੜੇ ਤੇ ਮਸ਼ੀਨ 'ਚ ਹੀ ਧੋਣੇ ਆ।
ਨਹੀਂ ਪੁੱਤ, ਮਸ਼ੀਨ ਖਰਾਬ ਹੋਈ ਆ, ਜੇ ਮਸ਼ੀਨ ਚੱਲਦੀ ਹੁੰਦੀ ਨਾ, ਉਹ ਤੇ ਮੈਂ ਆਪ ਹੀ ਧੋ ਲੈਣੇ ਸੀਗੇ ਝੱਟ।
ਚਲੋ ਕੋਈ ਨਹੀਂ ਤਾਈ ਜੀ, ਮੈਂ ਪਹਿਲਾਂ ਕੱਪੜੇ ਧੋ ਲੈਣੀ ਆ, ਫਿਰ ਸਫਾਈ ਕਰ ਦਿੰਨੀ ਆ।
ਨਹੀਂ, ਪਹਿਲਾਂ ਤੁਸੀਂ ਖਾ ਲਓ ਰੋਟੀ ਤੇ ਬਾਅਦ ਵਿੱਚ ਕੱਪੜੇ ਧੋ ਲਈਂ ਮੇਰੀ ਧੀ।
ਕੋਈ ਨਹੀਂ, ਤੁਸੀਂ ਮੈਨੂੰ ਦੱਸ ਦਿਓ ਮਾੜੇ ਜਿਹੇ ਕਿਹੜੇ ਕਿਹੜੇ ਕੱਪੜੇ ਧੋਣੇ ਆ, ਮੈਂ ਧੋ ਹੀ ਲੈਣੀ ਆ। ਮੈਂ ਤੇ ਵੀਰ ਜੀ ਇਕੱਠੇ ਰੋਟੀ ਖਾ ਲਾਂਗੇ, ਉਹਨਾਂ ਤੋਂ ਬਿਨਾਂ ਨਹੀਂ ਮੇਰਾ ਜੀ ਕਰਦਾ ਰੋਟੀ ਖਾਣ ਨੂੰ।
ਚੱਲ ਆ ਜਾ, ਮੈਂ ਤੈਨੂੰ ਦੱਸ ਦਿੰਨੀ ਫਿਰ।
ਆ ਜਾਓ, ਦੱਸ ਦਿਓ, ਹੈਂ।
ਚੱਲ, ਆਹ ਗੱਲ ਬਣੀ ਆ, ਇਹਨੂੰ ਡਾਹੁੰਦੀ ਆ ਕੱਪੜੇ ਧੋਣ, ਨਾਲ ਕਰੂਗੀ ਸਫਾਈ, ਆਪ ਨਾ ਆਰਾਮ ਕਰਦੀ ਆ। ਹੋਇਆ ਮੈਨੂੰ ਕੀ ਆ, ਠੀਕ ਠਾਕ ਆ ਮੈਂ। ਏਦਾਂ ਤੇ ਇਹਨੇ ਗਿੱਝ ਹੀ ਜਾਣਾ ਵਾ, ਆਉਣਾ ਵਾ, ਰੋਟੀ ਪਾਣੀ ਖਾਣਾ ਵਾ, ਚੁੱਪ ਕਰਕੇ ਚਲ ਜਾਣਾ ਵਾ। ਆ ਤੇ ਮੇਰੇ ਹੱਥ ਤੇ ਸਾਰਾ ਕੰਮ ਪੈ ਜਾਣਾ ਵਾ ਵੀ ਲੱਗੀ ਰਵੇ ਰੋਟੀ ਬਣਾਉਣ, ਭਾਂਡੇ ਮਾਂਜਣ। ਇਹ ਕੰਮ ਮੇਰੇ ਕੋ ਨਹੀਂਗਾ ਹੋਣਾ ਇੰਨਾ ਚਿਰ। ਕੋਈ ਗੱਲ ਨਹੀਂ, ਤੈਨੂੰ ਕੱਪੜੇ ਦਿੰਨੀ ਆ, ਚਾਦਰਾਂ ਚੂਦਰਾਂ ਸਾਰੀਆਂ ਲਾਹ ਕੇ। ਧੋ ਪਹਿਲਾਂ ਕੱਪੜੇ, ਫੇਰ ਕਰ ਸਫਾਈ, ਰੋਟੀ ਤੈਨੂੰ ਬਾਅਦ ਚ ਮਿਲੂ।
ਤਾਈ ਜੀ, ਤੁਸੀਂ ਮੈਨੂੰ ਦੱਸ ਦਿਆ ਕਰੋ ਜੇ ਕੋਈ ਕੰਮ ਹੁੰਦਾ ਵਾ ਨਾ।
ਚੱਲ ਪੁੱਤ, ਮੇਰਾ ਵੀ ਜੀ ਨਹੀਂ ਕਰਦਾ ਤੈਨੂੰ ਕਹਿਣ ਨੂੰ, ਘਰ ਦਾ ਵੀ ਤੂੰ ਕਰਨਾ ਹੁੰਦਾ ਵਾ ਸਾਫ਼ ਸਫਾਈ ਦਾ, ਤੇ ਤੈਨੂੰ ਕਿਹੜੇ ਕਿਹੜੇ ਕੰਮ ਦੱਸਾਂ।
ਕੋਈ ਨੀ।
ਆਹ ਈ ਓ ਇੰਨੇ ਕੁ ਧੋਣ ਵਾਲੇ, ਤੇ ਆਹ ਤੂੰ ਧੋ ਲਾ ਚੰਗਾ।
ਦੇ ਦਿਓ। ਸਰਫ ਸਾਬਣ ਵਿੱਚ ਹੀ ਆ?
ਆਹ ਵਿੱਚ ਹੀ ਆ।
ਕਿੰਨੀ ਧੁੱਪ ਚੜ ਗਈ ਆ। ਉਧਰੋਂ ਆਈ ਹਾਂ, ਵੀਰ ਜੀ ਗੁੱਸੇ ਹੁੰਦੇ ਸੀ ਵੀ ਧੁੱਪੇ ਕੰਮ ਨਾ ਕਰ। ਹੁਣ ਇੱਥੇ ਜੇ ਉਹਨਾਂ ਵੇਖ ਲਿਆ ਨਾ ਤੇ ਗੁੱਸੇ ਹੋਣਾ ਵਾ। ਇਹ ਤੋਂ ਚੰਗਾ ਵਾ ਉਹ ਰੋਟੀ ਖਾਣ ਨਾ ਹੀ ਆਉਣ ਤੇ ਮੈਂ ਫਟਾਫਟ ਕੱਪੜੇ ਧੋ ਲਾਂ।
ਜੋਤ, ਤੂੰ ਕੀ ਡਈ ਕਰਨ ਧੁੱਪੇ?
ਕੁਛ ਨਹੀਂ ਵੀਰ ਜੀ, ਤਾਈ ਜੀ ਕਹਿੰਦੇ ਸੀ ਮੇਰਾ ਸਰੀਰ ਨਹੀਂ ਠੀਕ ਹੈਗਾ ਤੇ ਮੈਂ ਕਿਹਾ ਲਿਆਓ ਮੈਂ ਕੰਮ ਕਰ ਦਿੰਨੀ ਆ।
ਉਹ ਜੇ ਮੈਂ ਉਧਰੋਂ ਹਟਾ ਕੇ ਤੈਨੂੰ ਇੱਧਰ ਘੱਲਿਆ ਤੇ ਤੂੰ ਫੇਰ ਧੁੱਪੇ ਡਈ ਆ। ਤੇ ਉਹ ਮਸ਼ੀਨ ਉਹਨਾਂ ਦੀ ਹੈਗੀ, ਉਹ ਲਾ ਲੈਣੀ ਸੀ।
ਤਾਈ ਜੀ ਕਹਿੰਦੇ ਆ ਖਰਾਬ ਆ ਮਸ਼ੀਨ।
ਚੱਲ ਖਰਾਬ ਹੋਆ ਤੇ ਸ਼ਾਮਾਂ ਨੂੰ ਧੋ ਦੀਂ।
ਉਹ ਵੀਰ ਜੀ, ਅਜੇ ਤੇ ਉਹਨਾਂ ਕੱਪੜੇ ਤੇ ਸਫਾਈ ਕਹੀ ਆ, ਤੇ ਜੇ ਮੈਂ ਕਹਿ ਦਿੰਦੀ ਵੀ ਮੇਰੇ ਕੋਲ ਨਹੀਂ ਹੁੰਦਾ, ਮੈਂ ਤੇ ਉਧਰੋਂ ਧੁੱਪੋਂ ਕਰਕੇ ਆਈ ਆ, ਉਹਨਾਂ ਕਹਿਣਾ ਜਦੋਂ ਅਸੀਂ ਕੰਮ ਨਹੀਂ ਕਹਿੰਦੇ ਉਦੋਂ ਦੋਵੇਂ ਜਾਣੇ ਆ ਆ ਕੇ ਪੁੱਛਦੇ ਆ ਵੀ ਕੋਈ ਕੰਮ ਹੋਊਗਾ ਤਾਂ ਦੱਸਿਓ। ਕੋਈ ਨਹੀਂ, ਥੋੜੇ ਜਿਹੇ ਹੀ ਆ, ਧੋ ਕੇ ਫਿਰ ਮੈਂ ਪੋਚੇ ਪੁੱਚੇ ਵੀ ਲਾਉਣੇ ਆ।
ਤੇ ਰੋਟੀ ਖਾ ਲਈ ਆ ਤੂੰ?
ਰੋਟੀ ਕੋਈ ਨਹੀਂ ਵੀਰ ਜੀ, ਤੁਸੀਂ ਖਾਓ, ਮੈਂ ਖਾ ਲੈਣੀ ਆ।
ਉਹ ਪਹਿਲਾਂ ਰੋਟੀ ਖਾ ਲੈਨੇ ਆ ਤੇ ਮੈਂ ਤੇਰੇ ਨਾਲ ਧਵਾ ਦਿੰਦਾ ਮੁੜ ਕੇ।
ਉਹ ਨਹੀਂ ਨਹੀਂ ਵੀਰ ਜੀ, ਤੁਹਾਨੂੰ ਤੇ ਅੱਗੇ ਬਾਹਰ ਦੇ ਕੰਮ ਬੜੇ ਆ ਤੇ ਹੁਣ ਮੈਂ ਤੁਹਾਡੇ ਕੋਲ ਆਹ ਵੀ ਕੰਮ ਕਰਾਉਣੇ ਆ।
ਉਹ ਚੱਲ ਜਿੰਨੇ ਕੁ ਧੁੱਪਦੇ ਆ ਧੋ ਦੇ।
ਕੋਈ ਨੀ।
ਬਾਕੀ ਫੇਰ ਸ਼ਾਮਾਂ ਨੂੰ ਧੋ ਦੇ।
ਥੋੜੇ ਜਿਹੇ ਧੋ ਕੇ ਨਾ ਮੈਂ ਆ ਗਈ, ਤੁਸੀਂ ਬੈਠੋ, ਮੈਂ ਰੋਟੀ ਦਿੰਨੀ ਆ ਕੇ। ਆ ਗਈ ਮੈਂ। ਵੀਰ ਜੀ ਵਿਚਾਰੇ ਵੀ ਕੀ ਕਰਨ, ਮੇਰੇ ਵੱਲ ਵੇਖ ਕੇ ਉਹਨਾਂ ਨੂੰ ਤਰਸ ਆਉਂਦਾ ਰਹਿੰਦਾ ਵਾ। ਤਾਈ ਜੀ, ਕੀ ਕਹਿੰਦੇ ਹੋ?
ਪੁੱਤ, ਲਵਲੀ ਆਇਆ ਤੇ ਮੈਂ ਕਿਹਾ ਰੋਟੀ ਪਾ ਦੇਣੀ ਨਾਲੇ ਉਹਨੂੰ ਨਾਲੇ ਤੈਨੂੰ।
ਨਹੀਂ ਨਹੀਂ।
ਤੇ ਖਾ ਲਓ।
ਲਿਆਓ ਵੀਰ ਜੀ ਨੂੰ ਰੋਟੀ ਮੈਂ ਪਾ ਦਿੰਨੀ ਆ।
ਚੱਲ ਪੁੱਤ, ਤੂੰ ਵੀ ਥੱਕੀ ਆਈ ਆ ਕੱਪੜੇ ਧੋਂਦੀ।
ਕੋਈ ਨਹੀਂ, ਕੱਪੜੇ ਮੈਂ ਧੋਤੇ ਆ ਤੇ ਸਫਾਈ ਮੈਂ ਹੁਣੇ ਕਰ ਦਿੰਨੀ ਆ, ਵੀਰ ਜੀ ਨੂੰ ਰੋਟੀ ਦੇ ਲਾਂ ਪਹਿਲਾਂ।
ਚੱਲ ਦੋਵਾਂ ਕੌਲੀਆਂ ਚ ਪਾ ਲਾ, ਆਪ ਵੀ ਖਾ ਲਾ ਤੇ ਲਵਲੀ ਨੂੰ ਵੀ ਖਵਾਲ ਦੇ ਫਿਰ।
ਕੋਈ ਨਹੀਂ, ਕੋਈ ਨਹੀਂ, ਵੀਰ ਜੀ ਨੂੰ ਦੇ ਕੇ ਨਾ ਮੈਂ ਤੇ ਫਿਰ ਮੈਂ ਖਾ ਲੈਂਦੀ।
ਚੱਲ ਦੇ ਦੇ ਫਿਰ, ਤੇ ਮੈਂ ਅੰਦਰ ਵੇਖ ਲਾਂ, ਉਹ ਬੈੱਡ ਸ਼ੀਟ ਜਿਹੀ ਝਾੜਨ ਵਾਲੀ ਹੋ, ਝਾੜ ਲਾਂ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਕਰ ਲਓ, ਮੈਂ ਬਾਕੀ ਕਰ ਦਿੰਦੀ। ਵੀਰ ਜੀ ਤੇ ਰੋਟੀ ਖਾਣ, ਮੈਂ ਤੇ ਬਾਅਦ ਚ ਖਾ ਹੀ ਲੈਣੀ ਹੈ। ਵੀਰ ਜੀ, ਰੋਟੀ ਖਾਓ ਤੇ।
ਉਹ ਤਾਂ ਤੂੰ ਵੀ ਖਾ ਲੈਣੀ ਸੀ।
ਵੀਰ ਜੀ, ਕੋਈ ਨਹੀਂ, ਸਫਾਈ ਰਹਿ ਗਈ ਆ ਬਸ, ਮੈਂ ਨਾ ਕਰਾ ਕੇ ਨਾ ਤਾਈ ਜੀ ਨਾਲ ਤੇ ਫਿਰ ਖਾ ਲੈਣੀ ਆ।
ਤਾਈ ਦਾ ਵੀ ਕੱਖ ਹਾਲ ਨਹੀਂ ਆ। ਦੱਸ, ਅੱਗੇ ਵੀ ਤਾਂ ਸਫਾਈ ਹੁੰਦੀ ਰਹੀ ਆ, ਹੁਣ ਤੇਰੇ ਕੋਲ ਹੀ ਕਰਾਉਣੀ ਆ ਜ਼ਰੂਰ ਇਹਨੇ?
ਕੋਈ ਨਹੀਂ ਵੀਰ ਜੀ, ਕਹਿੰਦੇ ਮੈਂ ਠੀਕ ਨਹੀਂ ਹੈਗੀ, ਜੇ ਆਪਣੇ ਮਾਂ ਪਿਓ ਹੁੰਦੇ ਉਹਨਾਂ ਨਾਲ ਵੀ ਕੰਮ ਕਰਾਉਣਾ ਸੀ, ਚੱਲ ਇੱਥੇ ਕਰਾ ਦਿੰਨੀ ਆ।
ਓਏ ਉਹ ਤੇ ਹੈ ਹੀ ਆ, ਇਹ ਤੇ ਫਿਰ ਰੋਟੀ ਦਾ ਹੀ ਮੁੱਲ ਹੋ ਗਿਆ ਨਾ ਇੱਕ ਹਿਸਾਬ ਦਾ।
ਕੋਈ ਨਹੀਂ, ਤੁਸੀਂ ਨਾ ਇੰਨੀ ਫਿਕਰ ਕਰਿਆ ਕਰੋ। ਹੁਣ ਜਿੰਨਾ ਚਿਰ ਖਾਣਾ ਪੀਣਾ ਵਾ, ਕੰਮ ਤੇ ਤੁਹਾਨੂੰ ਪਤਾ ਕਰਾਉਣਾ ਹੀ ਪੈਣਾ।
ਮੈਂ ਤੇ ਇੱਕ ਚੀਜ਼ ਹੋਰ ਸੋਚਣ ਡਿਆ ਵਾਂ। ਚੱਲ ਇਹ ਆ ਵੀ 4-5 ਦਿਨ ਹੋਰ ਖਾ ਕੇ ਨਾ ਤੇ ਅਸੀਂ ਆਪਣੀ ਪਕਾ ਲਿਆ ਕਰੀਏ ਉੱਥੇ।
ਕੋਈ ਨਹੀਂ ਵੀਰ ਜੀ, ਆਪਾਂ ਇਦਾਂ ਹੀ ਕਰ ਲਾਂਗੇ। ਸਾਨੂੰ ਕਿਹੜਾ ਕੁਛ ਬਣਾਉਣਾ ਨਹੀਂ ਆਉਂਦਾ।
ਓਏ ਆਹੋ, ਹੁਣ ਉੱਧਰ ਦਾ ਕਰੀਏ ਕਿ ਜਾਂ ਇੱਧਰ ਦਾ ਕਰੀਏ, ਕੋਈ ਸਮਝ ਤੇ ਲੱਗਣ ਨਹੀਂ ਡਈ।
ਕੋਈ ਨਹੀਂ, ਤੁਸੀਂ ਖਾਓ ਰੋਟੀ ਤੇ ਮੈਂ ਵੇਖ ਲਾਂ ਸਫਾਈ ਦਾ ਹੈ ਮਾੜਾ ਜਿਹਾ।
ਚਲੋ ਵੇਖ ਲਓ ਫਿਰ ਤੁਸੀਂ। ਉਹ ਜੋਤ, ਭਾਂਡੇ ਲੈ ਜਾਣ ਕੇ।
ਲਿਆਓ ਵੀਰ ਜੀ।
ਤੂੰ ਖਾ ਲਈ ਆ?
ਹਾਂਜੀ ਵੀਰ ਜੀ, ਸਫਾਈ ਹੋ ਗਈ ਆ, ਲੱਗੀ ਆ ਬਸ ਖਾਣ।
ਚੱਲ ਤੂੰ ਖਾ ਕੇ ਆ ਜੀ, ਫਿਰ ਮੈਂ ਚੱਲਿਆ ਉੱਧਰ ਹੁਣ।
ਮੈਂ ਲਿਆਵਾਂ ਕੁਛ ਹੋਰ?
ਨਹੀਂ, ਹੋਰ ਨਹੀਂ ਮੈਨੂੰ ਕੁਝ ਵੀ ਚਾਹੀਦਾ।
ਠੀਕ।
ਲਵਲੀ, ਕੋਈ ਕੰਮ ਹੀ?
ਉਹ ਮੈਂ ਤਾਂ ਇਹ ਤੁਹਾਡੇ ਵੱਲ ਹੀ ਚੱਲਿਆ ਸੀ।
ਅਰੇ ਬਹਿ ਜਾ।
ਉਹ ਰੋਟੀ ਰਾਟੀ ਤੇ ਖਾ ਲਈ ਸੀ।
ਅੱਛਾ।
ਤੇ ਮੈਂ ਚੱਲ ਤੁਹਾਡੇ ਵੱਲ ਜਾਣਾ, ਕੰਮ ਹੀ ਨਿਕਾ ਜਿਹਾ। ਸਲਾਹ ਮੈਂ ਤਾਇਆ ਜੀ ਇਹ ਕਰਨੀ ਸੀ ਕਿ ਜਿੱਦਾਂ ਦੇ ਡੈਡੀ ਇਦਾਂ ਹੋਏ ਆ ਨਾ, ਸਾਰਾ ਕਾਰੋਬਾਰ ਉੱਥੇ ਹੀ ਠੱਪ ਹੋਇਆ ਵਾ।
ਹਾਂਜੀ। ਹਾਂਜੀ। ਤੇ ਪੁੱਤ ਕਰਨਾ ਵੀ ਕਿੱਦਾਂ, ਇਹ ਰਿਸ਼ਤੇਦਾਰ ਹਜੇ ਤੱਕ ਆਉਂਦੇ ਆ।
ਤੇ ਅਸੀਂ ਨਾ, ਹੋਇਆ ਵਾ, ਹੁਣ ਤੇ ਡਏ ਆ, ਪਰ ਅਸੀਂ ਵੀ ਦੋਵਾਂ ਭੈਣ ਭਰਾਵਾਂ ਨੇ ਇਹੋ ਸਲਾਹ ਕੀਤੀ ਆ ਵੀ ਚੱਲ ਤੁਹਾਡੇ ਨਾਲ ਗੱਲ ਕਰਕੇ ਵੇਖ ਲੈਂਦੇ ਆ।
ਅੱਛਾ।
ਗੱਲ ਇਹ ਆ ਵੀ ਮੇਰਾ ਇਰਾਦਾ ਵਾ ਵੀ ਸਾਨੂੰ ਲਿਮਟ ਬਣਾ ਦਿਓ ਪੈਲੀ ਤੇ।
ਅੱਛਾ।
ਡੈਡੀ ਨੇ ਵੀ ਬਣਾਉਣੀ ਸੀ। ਚੱਲ ਇਹ ਆ ਵੀ ਸਾਡੇ ਨਾਂ ਨੂੰ ਹੋ ਜੂਗੀ ਨਾ ਤੇ ਫਿਰ ਲਿਮਟ ਬਣ ਜਾਣੀ ਆ ਤੇ ਚੱਲ ਕੋਠੇ ਪਾਉਣ ਵਾਲੇ ਬਣਾਂਗੇ।
ਤੂੰ ਲਵਲੀ ਫਿਕਰ ਨਾ ਕਰ, ਕੋਠੇ ਤੇਰੇ ਮੈਂ ਪਾ ਦਿੰਦਾ।
ਚਲੋ ਵੇਖ ਲਓ, ਮੈਂ ਤਾਂ ਹੀ ਤੁਹਾਡੇ ਨਾਲ ਸਲਾਹ ਕੀਤੀ ਹੈ ਨਾ, ਮੈਂ ਚੱਲ ਖਲਾਰਾ ਤੇ ਮੁੱਕੇ ਘਰੋਂ।
ਓਏ ਆਹੋ, ਖਲਾਰਾ ਵੀ ਉਦੋਂ ਦਾ ਪਿਆ ਵਾ। ਉਹ ਵਿਚਾਰਾ ਨਾ ਇਦਾਂ ਹੁੰਦਾ ਤੇ ਇਹ ਕੰਮ ਹੋਣਾ ਹੀ ਨਹੀਂ ਸੀ।
ਮੈਂ ਤਾਂ ਹੀ ਕਹਿਣ ਡਿਆ ਨਾ ਵੀ ਇਸੇ ਬਹਾਨੇ ਨਾਲੇ ਪੈਲੀ ਨਾਂ ਹੋ ਜੂਗੀ ਸਾਡੇ।
ਚੱਲ ਕੋਈ ਨਹੀਂ, ਮੈਂ ਬਹੂ ਨਾਲ ਹੀ ਕੋਠੇ ਪਾ ਲੈਂਦੇ ਆ ਤੇ ਨਾਲ ਜਿਹੜਾ ਪੈਲੀ ਪੂਲੀ ਦਾ ਪਟਵਾਰੀ ਨਾਲ ਮਿਲ ਕੇ ਨਾ, ਉਹ ਵੀ ਮੈਂ ਤੁਹਾਡੇ ਨਾਂ ਕਰਾ ਦਿੰਦਾ ਵਾ।
ਆਹੋ। ਹਾਂਜੀ। ਆਹੋ, ਕੋਈ ਗੱਲ ਨਹੀਂ, ਵੇਖ ਲਿਓ।
ਠੀਕ ਹੈ ਕਿ ਨਹੀਂ?
ਮੈਂ ਤਾਂ ਹੀ ਤੁਹਾਡੇ ਵੱਲ ਚੱਲਿਆ ਸੀ ਨਾ, ਇਹੋ ਸਲਾਹ ਕਰਨੀ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਕੋਈ ਗੱਲ ਨਹੀਂ ਲਵਲੀ, ਤੂੰ ਫਿਕਰ ਨਾ ਕਰ ਹੈਂ।
ਆਹੋ।
ਹਾਂ, ਤੇ ਮੈਂ ਮੈਂ ਕਰਕੇ ਤੇ ਉਹ ਵੇਖ ਲਾ, ਤੂੰ ਆਪਣਾ ਕੰਮ ਕਾਰ ਵੇਖ।
ਚਲੋ ਵੇਖ ਲਿਓ ਫਿਰ ਸਲਾਹ ਕਰਕੇ ਆਇਆ ਮੈਂ ਜਾਵਾਂ ਉਧਰ ਵੇਖਾਂ ਕੋਈ ਕਾਰੋਬਾਰ। ਆਹ।
ਲੈ ਆਹ ਤੇ ਬੜਾ ਵਧੀਆ ਹੋ ਗਿਆ, ਇਹਨਾਂ ਰੋਟੀ ਖਾਣ ਆਇਆ ਕਰਨਾ ਵਾ, ਮੈਂ ਕੰਮ ਕਰਨ ਇਹਨੂੰ ਡਾਹ ਦਿਆ ਕਰਨਾ ਵਾ। ਇਦਾਂ ਕਰਦੀ ਆ, ਭੈਣ ਨੂੰ ਫੋਨ ਕਰਦੀ ਆ, ਨਾਲੇ ਗੱਲਬਾਤ ਘੜੀ ਹੋ ਜਾਊਗੀ ਤੇ ਨਾਲੇ ਓਨਾ ਚਿਰ ਨੂੰ ਇਹਦਾ ਕੰਮ ਹੋ ਜਾਊਗਾ। ਮੈਂ ਕਹਿਣਾ ਫੋਨ ਉਹਦਾ ਆਇਆ ਸੀਗਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਹਾਂ, ਮੈਂ ਵੀ ਠੀਕ ਠਾਕ ਵਧੀਆ। ਕੁਛ ਨਹੀਂ, ਵਿਹਲੀ। ਤੁਸੀਂ ਦੱਸੋ ਕੀ ਕਰਨ ਡੇ? ਅੱਛਾ ਅੱਛਾ, ਆਹੋ ਮੈਂ ਵੀ ਵਿਹਲੀ ਤਾਂ ਹੀ ਹੋਈ ਆ।
ਉਹ ਆਏ ਸੀ ਦੋਵੇਂ ਭੈਣ ਭਰਾ ਰੋਟੀ ਖਾਣ। ਮੈਂ ਪਹਿਲਾਂ ਦਿੱਤੇ ਉਹਨੂੰ ਕੱਪੜੇ, ਮੈਂ ਕਿਹਾ ਕੱਪੜੇ ਧੋ, ਧੋਣ ਵਾਲੇ ਆ। ਫੇਰ ਉਹਨੂੰ ਮੈਂ ਕਿਹਾ ਵੀ ਸਫਾਈ ਵੀ ਕਰਨ ਵਾਲੀ ਆ, ਅੱਜ ਮੈਂ ਠੀਕ ਨਹੀਂ, ਬੀਪੀ ਘਟਿਆ ਮੇਰਾ। ਪਹਿਲਾਂ ਉਹਨੇ ਧੋਤੇ ਕੱਪੜੇ, ਹੁਣ ਮੈਂ ਰੋਟੀ ਪਾਉਣ ਡਈ ਸੀ, ਮੈਂ ਕਿਹਾ ਚੱਲ ਰੋਟੀ ਤੁਹਾਨੂੰ ਭੈਣ ਭਰਾਵਾਂ ਨੂੰ ਮੈਂ ਫੜਾ ਦਿੰਨੀ ਆ, ਖਾ ਲਓ ਤੁਸੀਂ। ਆਂਦੀ ਕੋਈ ਨਹੀਂ ਤਾਈ ਜੀ, ਤੁਸੀਂ ਠੀਕ ਨਹੀਂ ਜੇ, ਮੈਂ ਰੋਟੀ ਪਾ ਕੇ ਨਾਲੇ ਲਵਲੀ ਨੂੰ ਫੜਾ ਦਿੰਨੀ, ਨਾਲੇ ਆਪ ਖਾ ਲੈਂਦੀ ਆ, ਫਿਰ ਮੈਂ ਸਫਾਈ ਕਰ ਲੈਂਦੀ ਆ। ਮੈਂ ਆਰਾਮ ਨਾਲ ਆਈ ਤੇ ਅੰਦਰ ਲੰਮੇ ਪੈਣ ਲੱਗੀ ਹਾਂ। ਮੈਂ ਕਿਹਾ ਚੱਲ ਪਹਿਲਾਂ ਤੁਹਾਡੇ ਨਾਲ ਗੱਲ ਕਰ ਲੈਂਦੀ ਆ, ਰੈਸਟ ਬਾਅਦ 'ਚ ਹੀ ਕਰੂੰਗੀ ਮੈਂ। ਆਹੋ, ਇਹਨਾਂ ਨੂੰ ਤੇ ਇਹ ਆ ਵੀ ਤਾਇਆ ਤਾਈ ਸਾਡਾ ਬੜਾ ਖਿਆਲ ਰੱਖਦੇ ਆ। ਨਹੀਂ ਨਹੀਂ, ਹੁਣ ਤੇ ਇਹਨਾਂ ਨੂੰ ਯਕੀਨ ਇੰਨਾ ਹੋ ਗਿਆ, ਮੈਂ ਜਿੱਦਾਂ ਕਵਾਂ ਉਦਾਂ ਹੀ ਮੰਨਦੇ ਦੋਵੇਂ ਭੈਣ ਭਰਾ। ਹਾਂ, ਆਹੋ, ਕੋਈ ਗੱਲ ਨਹੀਂ, ਮਿੱਠੇ ਪਿਆਰੇ ਹੋ ਕੇ ਸਾਰੇ ਕੰਮ ਕਰਾ ਲੈਣੇ। ਆਹੋ, ਨਹੀਂ ਮੈਂ ਤਾਂ ਦਲਜੀਤ ਨੂੰ ਵੀ ਕਿਹਾ, ਮੈਂ ਕਿਹਾ ਜਾ ਆਇਆ ਕਰ, ਉਹਦੇ ਲਾਗੇ ਬਿਹਾ ਕਰ, ਉਹਦੀ ਗੱਲ ਸੁਣਿਆ ਕਰ ਵੀ ਕਿੱਥੋਂ ਬੋਲਦਾ ਵਾ, ਕੀ ਗੱਲ ਕਰਦਾ ਵਾ। ਹਾਂ, ਆਹੋ, ਡਈ ਆ ਹੁਣ ਫਿਰ ਭਾਂਡੇ ਮਾਂਜਣ ਰੋਟੀ ਵਾਲੇ, ਤੇ ਬਾਅਦ ਵਿੱਚ ਸਫਾਈ ਕਰਾਉਣੀ ਇਹਦੇ ਕੋਲ ਮੈਂ। ਹਾਂ, ਆਹੋ, ਰਾਤ ਨੂੰ ਵੀ ਰੋਟੀ ਖਾਣੀ ਤਾਂ ਆਣ ਕੇ ਬਣਾਉਂਗੀ ਕਿ ਮੈਨੂੰ ਠੇਕਾ ਥੋੜਾ ਵਾ ਹੁਣ। ਨਾ ਘਰ ਮਾਂ ਹੁੰਦੀ ਤੇ ਫੇਰ ਨਹੀਂ ਕੰਮ ਕਰਨਾ, ਫੇਰ ਵੀ ਤਾਂ ਕਰਨਾ ਹੀ ਸੀ। ਆਹੋ, ਨਹੀਂ ਨਹੀਂ, ਆਵਾਂਗੇ, ਝੋਨਾ ਝਾਨਾ ਲੱਗਣ ਡਿਆ, ਲਾ ਕੇ ਆਵਾਂਗੇ। ਤੁਸੀਂ ਮਾਰ ਜਿਓ ਫੇਰਾ ਜੇ ਤੁਹਾਡਾ ਟਾਈਮ ਹੈਗਾ ਤੇ। ਕੋਈ ਨਹੀਂ, ਆਉਂਗੀ ਆਉਂਗੀ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਲੈ, ਸਾਰੇ ਜਾਣੇ ਕਹਿੰਦੇ ਵੀ ਤੂੰ ਇਦਾਂ ਕਰਦੀ ਆ ਉਹਦੇ ਨਾਲ, ਤੇ ਆਪਣਾ ਕੰਮ ਕਢਾ ਪਹਿਲਾਂ। ਤੁਹਾਨੂੰ ਕੀ ਪਤਾ ਵੀ ਰਮਨ ਨੇ ਨਾ ਸਾਰੇ ਕੰਮ ਆਪਣੇ ਹੱਲ ਕਰ ਹੀ ਲੈਣੇ ਆ। ਤੁਸੀਂ ਵੇਖੀ ਜਾਓ ਗਾੜੀ ਗਾੜੀ ਹੁੰਦਾ ਕੀ ਆ।
ਰਮਨ, ਮੈਂ ਨਾ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਸਲਾਹ ਕਰਨੀ ਸੀ? ਕਰੋ, ਕਿਹੜੀ ਸਲਾਹ ਵਾ?
ਸਲਾਹ ਇਹ ਆ ਵੀ ਲਵਲੀ ਆਇਆ ਸੀ ਮੇਰੇ ਵੱਲ।
ਕੀ ਆਂਦਾ?
ਕਹਿਣ ਡਿਆ ਸੀ ਵੀ ਤਾਇਆ ਜੀ, ਕੋਠਿਆਂ ਦਾ ਕਿੱਦਾਂ ਕਰਨੀ ਆ? ਤੇ ਡੈਡੀ ਜਦੋਂ ਦੇ ਇੱਦਾਂ ਹੋ ਗਏ ਆ ਤੇ ਮੁੜ ਕੇ ਉੱਥੇ ਦਾ ਉੱਥੇ ਰਹਿ ਗਿਆ ਸਾਰਾ ਕੰਮ। ਤੇ ਮੈਂ ਕਿਹਾ ਤੂੰ ਪੁੱਤ ਫਿਕਰ ਨਾ ਕਰ, ਕੋਠੇ ਮੈਂ ਤੁਹਾਡੇ ਪਵਾ ਦਿੰਦਾ।
ਕੋਠੇ ਪਵਾ ਦਿੰਨਾ ਵਾ? ਅਸੀਂ ਕੋਲੋਂ ਕੋਠੇ ਕਿੱਦਾਂ ਪਵਾ ਦਿੰਨੇ ਇੰਨਾ ਖਰਚਾ ਕਰਕੇ?
ਉਹ ਭਲੀਏ ਲੋਕੇ, ਪਹਿਲਾਂ ਗੱਲ ਤੇ ਪੂਰੀ ਸੁਣ ਲਾ।
ਹਾਂ, ਦੱਸੋ।
ਮੇਰਾ ਇਰਾਦਾ ਪੈਸੇ ਕੋਲੋਂ ਦੇ ਕੇ ਨਾ ਤੇ ਨਾਂ ਕਿਸੇ ਦਾ ਲਾ ਦਾਂਗੇ ਵੀ ਅਸੀਂ ਕਿਸੇ ਕੋਲ ਲੈ ਕੇ ਦਿੱਤੇ ਆ ਵਿਆਜੀ, ਠੀਕ ਆ? ਇਹਦੇ ਕੋਲ ਮੁੜ ਕੇ ਦਿੱਤੇ ਨਹੀਂ ਜਾਣੇ ਤੇ ਪੈਲੀ ਲਿਖਾ ਲਾਂਗੇ।
ਚੱਲ ਹੈ ਤਾਂ ਤੁਹਾਡੀ ਗੱਲ ਠੀਕ ਆ, ਮੈਨੂੰ ਡਰ ਜਿਹਾ ਵੀ ਲੱਗਣ ਡਿਆ ਵਾ।
ਕਾਹਦਾ?
ਪਰ ਇੱਕ ਗੱਲ ਵਾ ਵੀ ਜਿਹੜੀ ਪੈਲੀ ਆ ਨਾ, ਕਰੋੜਾਂ ਦੀ ਆ, ਸੜਕ ਦੇ ਉੱਤੇ ਪੈਲੀ ਆ ਉਹ।
ਰਮਨ, ਇਹਦੇ ਕੋਲ ਤਾਂ ਅਸੀਂ ਸਸਤੀ ਲਿਖਾ ਲੈਣੀ ਆ।
ਚੱਲ ਕੋਈ ਗੱਲ ਨਹੀਂ, 10-15 ਲੱਖ ਦੇ ਵਿੱਚ ਘਰ ਬਣਾ ਕੇ ਤੇ ਮੁੜ ਕੇ ਬਾਕੀ ਤਾਂ ਸਾਡੇ ਕੋਲ ਹੀ ਰਹਿਣੇ ਆ ਨਾ। ਦੂਜੀ ਗੱਲ ਇੱਕ ਹੋਰ ਹੈਗੀ ਜੇ, ਕੁੜੀ ਦਾ ਵਿਆਹ ਵੀ ਕਰਨਾ ਪੈਣਾ ਜੇ, ਇਕੱਲੇ ਘਰ ਬਣਾਇਆ ਨਹੀਂ ਸਰਨਾ।
ਪਰ ਰਮਨ, ਇਦਾਂ ਕਰਦੇ ਆ।
ਹਾਂ।
ਆਖਾਂਗੇ ਵੀ 15-16 ਲੱਖ ਲੱਗ ਗਿਆ ਵਾ ਕੋਠੀ ਤੇ, ਤੇ ਇਹਨਾਂ ਜੋਤ ਦੇ ਵਿਆਹ ਤੇ ਲਾ ਦਾਂਗੇ ਤੇ ਦੋਵੇਂ ਕਿੱਲੇ ਲਿਖਾ ਲਾਂਗੇ।
ਪਰ ਨਾ ਮੈਨੂੰ ਇੱਕ ਗੱਲ ਦਾ ਡਰ ਲੱਗਦਾ ਜੀ, ਲੋਕੀ ਕੱਲ੍ਹ ਨੂੰ ਸਾਨੂੰ ਗੱਲਾਂ ਨਾ ਕਰਨ ਵੀ ਤਾਏ ਤਾਈ ਨੇ ਕੀ ਕੰਮ ਕੀਤਾ, ਰੋਟੀ ਖਵਾਲ ਕੇ ਤੇ ਪੈਲੀ ਲਿਖਾ ਲਈ ਉਹਨਾਂ ਕੋਲ।
ਉਹ ਮੇਰੀ ਗੱਲ ਸੁਣ, ਤੇ ਲਵਲੀ ਨਿਆਣਾ ਥੋੜਾ ਵਾ, ਉਹਦੇ ਹੱਥੀਂ ਲੱਗਣੇ ਪੈਸੇ।
ਲੱਗਣੇ ਤਾਂ ਉਹਦੇ ਹੱਥੀਂ ਆ। ਚਲੋ ਵੇਖ ਲਓ ਗਾੜੀ, ਹੋਰ ਤੇ ਸਾਰੇ ਕੰਮ ਠੀਕ ਹੀ ਆ। ਡਰ ਤੇ ਮੈਨੂੰ ਇੱਕ ਗੱਲ ਦਾ ਲੱਗਣ ਡਿਆ ਵਾ ਵੀ ਤੁਹਾਡੇ ਭਾਈਏ ਨੇ ਆਉਣਾ ਵਾ, ਉਹਨੇ ਕਹਿਣਾ ਵਾ ਵੀ ਇੰਨੇ ਪੈਸੇ ਕਿੱਥੋਂ ਚੁੱਕੇ, ਲਿਮਟ ਬਣਾਈ ਕਿ ਕੀ ਕੀਤਾ, ਫਿਰ ਉਹਨੂੰ ਕੀ ਦੱਸੋਗੇ ਤੁਸੀਂ?
ਉਹ ਕਮਲੀਏ, ਇਹੋ ਤੇ ਗੱਲਾਂ ਵਾ, ਉਹਨੂੰ ਇਹ ਥੋੜਾ ਦੱਸਣਾ ਅਸੀਂ ਵੀ ਮੈਂ ਦਿੱਤੇ ਆ। ਉਹਨੂੰ ਆਖਣਾ ਮੈਂ ਫਲਾਣੇ ਬੰਦੇ ਕੋਲ ਲੈ ਕੇ ਦਿੱਤੇ ਆ, ਜੇ ਨਹੀਂ ਤੇ ਚਲਾ ਤੈਨੂੰ ਮੈਂ ਉਹਦੇ ਮੂੰਹ ਤੇ ਲੈ ਚੱਲਦਾ।
ਉਹੋ ਹੀ ਤੇਜ਼ ਵਾ ਲਵਲੀ ਨੇ, ਤੇ ਇੰਨੀ ਪੁੱਛਗਿੱਛ ਨਹੀਂ ਕਰਨੀ ਵੀ ਕਿਹਦੇ ਕੋਲ ਲਏ ਆ ਤੇ ਕਿਹਨੂੰ ਦੇਣੇ ਆ।
ਓਏ ਉੱਥੇ ਹਰਦਿਆਲ ਹੋਣਾ ਨੂੰ ਮੈਂ ਖੜਾ ਕਰਕੇ ਤੈਨੂੰ ਕਹਿ ਦੇਣਾ ਵੀ ਮੈਂ ਇਹਦੇ ਕੋਲ ਲੈ ਕੇ ਦਿੱਤੇ ਆ।
ਚੱਲ ਕਰ ਲਓ ਫਿਰ ਇਹ ਕੰਮ, ਘਰ ਬਣਾ ਦਿਓ, ਜ਼ਿਆਦਾ ਵੱਡਾ ਨਾ ਬਣਾਇਓ, ਹਿਸਾਬ ਜਿਹੇ ਦਾ ਬਣਾ ਦਿਓ। ਕੱਲਾ ਤਾਂ ਹੈਗਾ ਵਾ, ਇਹਨੂੰ ਕਿੱਡੀ ਕੁ ਵੱਡੀ ਕੋਠੀ ਚਾਹੀਦੀ ਆ।
ਓਏ ਆਹੋ, ਇਦਾਂ ਹੀ ਕਰਦੇ ਆ, ਚੱਲ ਕੰਮ ਸ਼ੁਰੂ ਕਰਦੇ ਆ।
ਆਹੋ, ਕਰੋ ਕੰਮ ਸ਼ੁਰੂ। ਤੇ ਨਾਲੇ ਮੇਰੇ ਕੋਲ ਨਹੀਂ ਕੰਮ ਹੁੰਦਾ, ਆਈ ਸੀ ਜੋਤ, ਮੈਂ ਉਹਦੇ ਕੋਲ ਕਰਵਾਇਆ। ਮੇਰਾ ਸਰੀਰ ਜਿਹਾ ਠੀਕ ਨਹੀਂ ਲੱਗਣ ਡਿਆ ਤੇ ਮੈਂ ਹੁਣ ਦੋਵੇਂ ਟਾਈਮ ਰੋਟੀ ਕਿੱਦਾਂ ਪਕਾਵਾਂ? ਘਰ ਦੇ ਵੀ ਕੰਮ ਨਿੱਕੇ ਮੋਟੇ ਕਿੰਨੇ ਹੁੰਦੇ ਆ, ਰਸੋਈ ਦਾ ਵੀ ਕੰਮ ਹੁੰਦਾ ਵਾ। ਅੱਗੇ ਤਾਂ ਅਸੀਂ ਤਿੰਨ ਜਾਣੇ ਹਾਂ, ਜੇ ਸਵੇਰੇ ਸਬਜ਼ੀ ਬਣਾਈ ਰਾਤ ਨੂੰ ਵੀ ਉਹ ਖਾ ਲੈਣੀ, ਜੇ ਰਾਤ ਨੂੰ ਬਣਾਈ ਅਗਲੇ ਦਿਨ ਸਵੇਰੇ ਵੀ ਅਸੀਂ ਉਹ ਖਾ ਲੈਣੀ। ਹੁਣ ਦੋ ਜਾਣੇ ਵਿੱਚ ਉਹ ਆ, ਸੁੱਖ ਨਾਲ ਕਿੱਲੋ 1.5 ਕਿੱਲੋ ਸਬਜ਼ੀ ਬਣਾਈ ਆ ਤੇ ਫੇਰ ਸਰਦਾ ਵਾ।
ਉਹ ਚੱਲ ਰਮਨ, ਜੋਤ ਨੇ ਕਿਹੜਾ ਪਹਿਲੀ ਵਾਰੀ ਕੰਮ ਕਰਨਾ, ਤੇ ਆਪਣੇ ਘਰ ਵੀ ਤੇ ਕੰਮ ਕਰਦੀ ਸੀ। ਤੇ ਬਾਕੀ ਗੱਲ ਰਹੀ ਲੋਕਾਂ ਦੀ ਵੀ ਲੋਕੀ ਕੀ ਕਹਿਣਗੇ, ਕਹਿਣਾ ਕੀ ਆ ਲੋਕ, ਇਹ ਨਾ ਦੱਸਣਗੇ ਵੀ ਕੋਠੀ ਪਾਈ ਆ, ਕੁੜੀ ਦਾ ਵਿਆਹ ਕੀਤਾ।
ਚਲੋ ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ। ਲਵਲੀ ਤੁਹਾਡੇ ਵੱਲ ਆਇਆ ਸੀ ਕਿ ਤੁਸੀਂ ਆਪੇ ਕਹਿਣ ਡਏ ਜੇ?
ਨਹੀਂ, ਲਵਲੀ ਆਇਆ ਸੀ ਮੇਰੇ ਵੱਲ।
ਹਾਂ।
ਵੀ ਤਾਇਆ ਜੀ, ਮੈਂ ਤੇ ਤੁਹਾਡੇ ਵੱਲ ਚੱਲਿਆ ਹਾਂ ਤੇ ਤੁਸੀਂ ਆਪ ਹੀ ਆ ਗਏ ਜੇ। ਫਿਰ ਉੱਥੇ ਬਹਿ ਕੇ ਡਰਾਇੰਗ ਰੂਮ 'ਚ ਗੱਲਬਾਤ ਕਰ ਲਈ ਅਸੀਂ।
ਤੁਸੀਂ ਉਹਨੂੰ ਫਿਰ ਕੀ ਜਵਾਬ ਦਿੱਤਾ ਉਹਦਾ?
ਮੈਂ ਉਹਨੂੰ ਕਹਿ ਤਾ ਵਾ ਵੀ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਸਾਰੇ ਕੰਮ ਮੈਂ ਕਰ ਦਿੰਦਾ।
ਮਾੜਾ ਜਿਹਾ ਨਾ ਇੱਕ ਕੰਮ ਕਰਿਓ, ਲਵਲੀ ਨੂੰ ਨਾਲ ਲੈ ਕੇ ਕਿਸੇ ਦੇ ਮੱਥੇ ਲਾ ਦਿਓ ਵੀ ਇਸ ਬੰਦੇ ਕੋਲ ਤੈਨੂੰ ਪੈਸੇ ਫੜ ਦੇਣਾ ਵਾ, ਲਿਮਟ ਬਣਾਉਂਦਿਆਂ ਟਾਈਮ ਲੱਗਣਾ ਵਾ, ਪੈਲੀ ਤੇਰੇ ਪਿਓ ਦੇ ਨਾਮ ਆ, ਪਹਿਲਾਂ ਤੇਰੇ ਨਾਂ ਪੈਲੀ ਕਰਾਵਾਂਗੇ, ਫੇਰ ਹੀ ਲਿਮਟ ਬਣਨੀ ਆ। ਉਹ ਤੇ 6 ਮਹੀਨੇ ਸਾਲ ਲੱਗ ਜਾਣਾ ਵਾ, ਦਫ਼ਤਰਾਂ ਦੇ ਕੰਮ ਬੜੇ ਲੰਮੇ ਹੁੰਦੇ ਆ।
ਰਮਨ, ਨਾ ਕਿਹੜੀ ਹੁਣੇ ਹੋ ਜਾਣੀ ਆ, ਤੈਨੂੰ ਪਤਾ ਤੇ ਹੈਗਾ ਵਾ।
ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਲਵਲੀ ਨੂੰ ਇੱਕ ਵਾਰ ਕਿਸੇ ਦੇ ਮੱਥੇ ਲਾ ਦਿਓ, ਜਿਹੜਾ ਇਹਨੂੰ ਯਕੀਨ ਹੋ ਜੇ ਵੀ ਤਾਇਆ ਜੀ ਨੇ ਮੈਨੂੰ ਕਿਸੇ ਕੋਲੋਂ ਪੈਸੇ ਲੈ ਕੇ ਦਿੱਤੇ ਆ।
ਮੈਂ ਤਾਂ ਹੀ ਤੇ ਤੇਰੇ ਨਾਲ ਸਲਾਹ ਕੀਤੀ ਆ।
ਨਹੀਂ ਨਹੀਂ, ਕਰੋ ਤੁਸੀਂ ਇਹ ਕੰਮ, ਕੋਈ ਗੱਲ ਨਹੀਂ। ਦਲਜੀਤ ਆਉਂਦਾ ਨਾ, ਮੈਂ ਉਹਨੂੰ ਵੀ ਸਮਝਾਉਂਦੀ ਆ ਵੀ ਪੈਸੇ ਮੰਗਣ ਡਿਆ ਸੀ ਤੇ ਅਸੀਂ ਇਹ ਕੰਮ ਕਰਨਾ ਵਾ, ਇਹ ਨਾ ਹੋਵੇ ਕੱਲ੍ਹ ਨੂੰ ਤੇਰੇ ਮੂੰਹੋਂ ਕੋਈ ਗੱਲ ਨਿਕਲ ਜੇ।
ਓਏ ਉਹਦੇ ਨਾਲ ਗੱਲ ਨਾ ਕਰੀਂ, ਨਿਆਣੇ ਫਿਰ ਤੈਨੂੰ ਪਤਾ ਇੱਕ ਦੂਜੇ ਨਾਲ ਗੱਲ ਕਰ ਦਿੰਦੇ ਹੁੰਦੇ ਆ। ਤੂੰ ਆਪ ਜੀ ਦੇ ਵਿੱਚ ਗੱਲ ਰੱਖ ਏ।
ਚੱਲ ਠੀਕ ਆ, ਮੈਂ ਨਹੀਂ ਉਹਦੇ ਨਾਲ ਗੱਲ ਕਰਦੀ। ਤੇ ਪਤਾ ਨਹੀਂ ਸਵੇਰ ਦਾ ਗਿਆ ਜੇ ਬਾਹਰ, ਰੋਟੀ ਵੀ ਖਾਣੀ ਏ ਜੇ, ਕਿੱਥੇ ਜਾ ਕੇ ਬੈਠਾ ਰਹਿੰਦਾ ਵਾ। ਇਹਨੂੰ ਥੋੜਾ ਜਿਹਾ ਦਬਕਾ ਮਾਰ ਕੇ ਰੱਖਿਆ ਕਰੋ। ਬਾਹਰ ਤੇ ਝੋਨਾ ਲੱਗਣ ਡਿਆ ਵਾ, ਇਹਨੂੰ ਕਿਹਾ ਕਰੋ ਫੇਰਾ ਮਾਰ ਬਾਹਰ। ਏਦਾਂ ਥੋੜਾ ਕੰਮ ਹੁੰਦੇ ਆ ਜਿੱਦਾਂ ਇਹ ਕਰਨ ਡਿਆ।
ਓ ਰਮਨ, ਜੇ ਮੈਂ ਦਬਕਾ ਮਾਰਦਾ ਤਾਂ ਤੂੰ ਕਹਿੰਦੀ ਆ ਵੀ ਨਾ ਉਹਨੂੰ ਕਹਿਣਾ ਕੁਛ ਨਹੀਂ, ਤੇ ਹੁਣ ਤੂੰ ਕਹਿਣ ਡਈ ਵੀ ਉਹਨੂੰ ਥੋੜਾ ਜਿਹਾ ਘੂਰ ਕੇ ਰੱਖਿਆ ਕਰੋ।
ਚੱਲ ਕੋਈ ਨਹੀਂ, ਪਾਣੀ ਪੂਣੀ ਲਾਉਣ ਤੇ ਘੱਲਿਆ ਕਰੋ, ਕੱਲੇ ਲੱਗੇ ਰਹਿੰਦੇ ਜੇ।
ਠੀਕ ਆ ਨਾ ਸਕੀਮ?
ਨਹੀਂ ਨਹੀਂ, ਸਕੀਮ ਤੁਹਾਡੀ ਬੜੀ ਵਧੀਆ ਵਾ।
ਚੱਲ ਠੀਕ ਆ, ਮੈਂ ਫਿਰ ਚੱਲਦਾ ਹਾਂ।
ਚੰਗਾ।
ਲੈ, ਆਹ ਤੇ ਗੱਲ ਬਣ ਗਈ ਸਾਡੀ। ਜਿਹੜਾ ਲਵਲੀ ਮੂੰਹੋਂ ਪੈਸੇ ਮੰਗਣ ਡਿਆ ਵਾ ਵੀ ਤਾਇਆ ਜੀ ਮੈਨੂੰ ਪੈਸੇ ਚਾਹੀਦੇ ਆ, ਘਰ ਬਣਾਉਣਾ ਵਾ, ਪੈਸੇ ਦੇਵਾਂਗੇ ਆਪ, ਮੁੜ ਕੇ ਲਿਖਾਵਾਂਗੇ ਇਹਦੇ ਕੋਲ ਪੈਲੀ, ਤੇ ਇਹਨੇ ਸਾਡੇ ਜੋਗਾ ਹੀ ਰਹਿਣਾ ਵਾ, ਮੁੜ ਕੇ ਸਾਡਾ ਹੀ ਕੰਮ ਕਰਿਆ ਕਰਨਾ, ਹੋਰ ਇਹਨੇ ਕੀ ਕਰਨਾ ਵਾ? ਕੱਲ ਨੂੰ ਕੁੜੀ ਦਾ ਵਿਆਹ ਕੀਤਾ, ਜੇ ਸਿੰਪਲ ਵੀ ਵਿਆਹ ਕਰੀਏ ਨਾ, 7-8 ਲੱਖ ਤੇ ਤਾਂ ਵੀ ਕਿਤੇ ਨਹੀਂ ਗਿਆ, ਤੇ ਜੇ ਕਿਤੇ ਵਧੀਆ ਤਰੀਕੇ ਨਾਲ ਕੀਤਾ ਫਿਰ 15-20 ਲੱਖ ਲੱਗਣਾ ਵਾ। ਇਹਦਾ ਮਤਲਬ ਵੀ ਜਿਹੜੇ ਉਹਦੇ 2 ਕਿੱਲੇ ਆ ਨਾ, ਉਹ ਵੀ ਮੇਰੇ ਪੁੱਤ ਦੇ ਹੀ ਬਣਨੇ ਆ ਹੁਣ, ਉਹਦੇ ਹੱਥ ਪੱਲੇ ਤਾਂ ਕੁਛ ਨਹੀਂ ਲੱਗਣਾ।
ਜੋਤ, ਕਰ ਆਈ ਆਂ ਕੰਮ?
ਹਾਂਜੀ ਵੀਰ ਜੀ, ਕੰਮ ਕੀ ਕਰਨਾ ਵਾ, ਕੱਪੜੇ ਕੁੱਪੜੇ ਧੋ ਕੇ ਹਟੀ ਸੀ, ਸਫਾਈ ਰਹਿੰਦੀ ਸੀ ਕਰਨ ਵਾਲੀ, ਸਫਾਈ ਕਰਕੇ ਹਟੀ। ਤਾਈ ਜੀ ਕਹਿੰਦੇ ਚਾਦਰਾਂ ਚੂਦਰਾਂ ਵੀ ਆ ਵਿਛਾਉਣ ਵਾਲੀਆਂ, ਉਹ ਵਿਛਾ ਵਿਛੂ ਕੇ ਮੁੜ ਕੇ ਭਾਂਡੇ ਵੀ ਸੀ ਮਾਂਜਣ ਵਾਲੇ, ਸਾਰਾ ਘਰ।
ਇੱਕ ਹਿਸਾਬ ਦਾ ਮੁੱਲ ਜੀ ਪੈਣ ਡਈ ਆ ਰੋਟੀ ਸਾਨੂੰ ਕਿ ਮੈਂ ਤਾਂ ਹੀ ਤੇ ਜਾਂਦਾ ਨਹੀਂ।
ਮੈਂ ਤੇ ਕਿਹਾ ਸੀ, ਮੈਂ ਕਿਹਾ ਤਾਈ ਜੀ ਮੈਂ ਵੀਰ ਜੀ ਨੂੰ ਰੋਟੀ ਉੱਥੇ ਦੇ ਦਿੰਦੀ ਆ। ਨਹੀਂ ਨਹੀਂ, ਅਹੇ ਤੂੰ ਆਵਾਜ਼ ਮਾਰ ਲਾ, ਦੋਵੇਂ ਜਾਣੇ ਖਾਇਓ। ਰੋਟੀ ਇੱਕ ਦੀ ਖਾਧੀ ਆ, ਉੱਥੇ ਕਿਹੜਾ ਵੀਰ ਜੀ ਰੋਟੀ ਖਾਧੀ ਜਾਂਦੀ ਆ। ਮੈਂ ਪਤਾ ਕੀ ਸੋਚਣ ਡਈ ਆ, ਮੈਂ ਇੱਕ ਟਾਈਮ ਬਣਾ ਲਿਆ ਕਰੂੰਗੀ, ਹੌਲੀ ਹੌਲੀ ਆਦਤ ਪੈ ਜਾਣੀ ਆ।
ਫਿਰ ਹੌਲੀ ਹੌਲੀ ਹਟ ਜਾਂਗੇ ਉੱਥੋਂ।
ਆਹੋ, ਹੁਣ ਇਦਾਂ ਕਰਨੀ ਆ, ਹੁਣ ਮੈਂ ਬਹਿਣਾ ਨਹੀਂ ਹੈਗਾ, ਮੈਂ ਸ਼ਾਮਾਂ ਜੋਗੀ ਸਬਜ਼ੀ ਬਣਾ ਲੈਣੀ ਆ। ਜਦੋਂ ਸ਼ਾਮੀ ਆਉਣਗੇ ਨਾ ਤੇ ਫਿਰ ਕਹਿ ਦੂੰਗੀ ਵੀ ਮੈਂ ਸਬਜ਼ੀ ਬਣਾ ਲਈ ਆ ਹੁਣ।
ਆਹੋ, ਚਾਹੇ ਤੇ ਇਦਾਂ ਕਹਿ ਦੇ ਉਹਨੂੰ। ਅੱਜ ਯਕਦਮ ਇਦਾਂ ਹਟ ਗਏ ਨਾ, ਉਹਨਾਂ ਕਹਿਣਾ ਪਤਾ ਨਹੀਂ ਕਿਉਂ ਹਟ ਗਏ।
ਮੈਂ ਕਹਿ ਦੂੰਗੀ ਨਾ, ਮੈਂ ਕਹਿਣਾ ਤਾਈ ਜੀ ਤੁਸੀਂ ਤੇ ਠੀਕ ਨਹੀਂ ਸੀ ਤੇ ਮੈਂ ਲਾਗੇ ਡਈ ਸੀ ਕੰਮ ਕਰਨ ਤੇ ਮੈਂ ਕਿਹਾ ਚੱਲ ਇੱਥੇ ਬਣਾ ਲੈਣੀ ਆ, ਮੈਂ ਤੁਹਾਡੀ ਵੀ ਬਣਾ ਲਈ ਆ।
ਉਹ ਆਹੋ, ਚੱਲ ਕੋਈ ਨਹੀਂ। ਤੇ ਮੈਂ ਤਾਏ ਵੱਲ ਵੀ ਗਿਆ ਸੀ।
ਅੱਛਾ।
ਮੈਂ ਉਹਨਾਂ ਨੂੰ ਆਖਿਆ ਸੀ ਵੀ ਖਲਾਰਾ ਬੜਾ ਪਿਆ ਵਾ ਘਰ, ਤੇ ਚੱਲ ਇਹ ਆ ਵੀ ਤੁਸੀਂ ਇਹਨੂੰ ਪੈਸੇ ਪੂਸੇ ਦਿਓ ਹਾਂ ਚੁੱਕ ਕੇ, ਲਿਮਟ ਬਣਾ ਦਿਓ ਸਾਡੀ ਪੈਲੀ ਤੇ। ਤੇ ਆਖਣ ਤੇ ਡੇ ਸੀ ਵੀ ਅਸੀਂ ਵੇਖਨੇ ਆ ਹਿਸਾਬ ਕਿਤਾਬ ਲਾ ਕੇ।
ਵੀਰ ਜੀ ਤੁਸੀਂ ਵੇਖ ਲਿਓ, ਮੈਨੂੰ ਤੇ ਡਰ ਹੀ ਲੱਗਾ ਰਹਿੰਦਾ ਵਾ, ਜੇ ਅਸੀਂ ਇੰਨੇ ਪੈਸੇ ਚੁੱਕ ਲਏ ਤੇ ਲਾਵਾਂਗੇ ਕਿੱਦਾਂ?
ਉਹ ਚੱਲ ਕੋਈ ਗੱਲ ਨਹੀਂ, ਵਿਆਜ ਵੂਜ ਤਾਰੀ ਜਾਵਾਂਗੇ ਉਹਦਾ, ਤੇ ਬਾਕੀ ਜਦੋਂ ਕਿਤੇ ਹੱਥ ਸੌਖਾ ਹੋਊਗਾ ਉਦੋਂ ਫਿਰ ਲਾ ਦਾਂਗੇ।
ਆਹੋ, ਉਹ ਤੇ ਗੱਲ ਹੈਗੀ ਆ, ਹੁਣ ਘਰ ਵੀ ਇਦਾਂ ਨਹੀਂ ਚੰਗਾ ਲੱਗਦਾ।
ਓਏ ਆਹੋ, ਅੱਗੇ ਤੇ ਚੱਲ ਦੋ ਹੈਗੇ ਸੀ ਤੇ ਆ ਵੀ ਢਾਹ ਬੈਠੇ ਆ।
ਹੋਰ ਕੀ ਆ, ਓਨੇ 'ਚ ਸਮਾਨ ਰੱਖਿਆ ਵਾ, ਉੱਥੇ ਹੀ ਆਇਆ ਗਿਆ ਬਹਿੰਦਾ ਵਾ ਤੇ ਕਿੰਨਾ ਬੁਰਾ ਲੱਗਦਾ ਵਾ। ਇੱਥੇ ਤੇ ਵੀਰ ਜੀ ਮੇਰੇ ਕੋਲ ਸਫਾਈ ਕਰਨ ਦਾ ਟਾਈਮ ਨਹੀਂ ਲੱਗਣ ਡਿਆ।
ਉਹ ਚੱਲ ਕੋਈ ਗੱਲ ਨਹੀਂ, ਜੇ ਪੈਸੇ ਦੇਣਗੇ ਨਾ ਤੇ ਫਿਰ ਦੋ ਤਿੰਨ ਪਾ ਲੈਨੇ ਆ, ਹੋਰ ਫਿਰ ਕੀ ਕਰਨਾ।
ਵੇਖ
ਕਹਿਣ ਤੇ ਡੇ ਸੀ ਵੀ ਵੇਖਨੇ ਆ ਸਲਾਹ ਕਰਕੇ।
ਚਲੋ ਕੋਈ ਨਹੀਂ, ਜਿੱਦਾਂ ਵੀ ਕਰਦੇ ਆ, ਇੱਕ ਵਾਰੀ ਘਰ 'ਚ ਛੱਤ ਛੁੱਤ ਪੈ ਗਈ ਨਾ, ਫਿਰ ਨਹੀਂ ਕੋਈ ਮੁਸ਼ਕਲ ਹੋਣੀ।
ਹਾਂਜੀ। ਉਹ ਆਹੋ, ਫੇਰ ਕਾਹਦੀ ਮੁਸ਼ਕਲ ਵਾ। ਚੱਲ ਇਹ ਆ ਵੀ ਉਹ ਰੋਟੀ ਪਾਣੀ ਦਾ ਅਸੀਂ ਆਪਣਾ ਹੀ ਕਰਿਆ ਕਰਨਾ, ਅਸੀਂ ਨਹੀਂ ਜਾਣਾ ਉੱਧਰ।
ਨਹੀਂ ਵੀਰ ਜੀ, ਮੈਂ ਬਣਾ ਦੂੰਗੀ। ਮੈਂ ਫਿਰ ਇਦਾਂ ਕਹਿ ਦੂੰਗੀ ਨਾ, ਇੱਕ ਤੇ ਬਹਾਨਾ ਲਾ ਦੂੰਗੀ ਵੀ ਤੁਸੀਂ ਠੀਕ ਨਹੀਂ, ਮੈਂ ਕਹਿਣਾ ਨਾਲੇ ਵੀਰ ਜੀ ਨੂੰ ਭੁੱਖ ਲੱਗੀ ਸੀ ਤੇ ਉਹ ਕਹਿੰਦੇ ਇੱਥੇ
ਇਦਾਂ ਕਹਿ ਕੂਹ ਕੇ ਤੇ ਅਸੀਂ ਹਟ ਜਾਣਾ ਉੱਧਰੋਂ। ਇਦਾਂ ਤੇ ਉਹਨਾਂ ਨੇ ਸਾਰਾ ਕੰਮ ਕਰਾਇਆ ਕਰਨਾ ਸਾਡੇ ਕੋਲ।
ਉਹ ਤੇ ਹੈਗਾ ਹੀ ਆ। ਕੋਈ ਨਹੀਂ ਵੀਰ ਜੀ, ਮੈਂ ਹੁਣ ਕਰਨੀ ਆ ਘਰ ਦਾ ਕੰਮ ਕਾਰ, ਆਪਣੇ ਘਰ ਵੀ ਤੇ ਸਾਫ਼ ਸਫਾਈ ਕਰਨੀ ਆ।
ਚੱਲ ਮਾੜਾ ਮੋਟਾ ਕਰ ਲੈ, ਬਾਕੀ ਸ਼ਾਮਾਂ ਨੂੰ ਕਰ ਲਈਂ।
ਕੋਈ ਨਹੀਂ ਵੀਰ ਜੀ, ਤੁਸੀਂ ਕਰ ਲਓ ਆਪਣਾ ਤੇ ਮੈਂ ਆਪਣਾ ਕਰ ਲਾਂ। ਵੀਰ ਜੀ, ਅਜੇ ਤੇ ਮੈਨੂੰ ਤੁਹਾਡਾ ਆਸਰਾ ਬੜਾ ਵਾ, ਤੁਸੀਂ ਮੇਰਾ ਕਿੰਨਾ ਸਾਥ ਦਿੰਦੇ ਜੀ, ਪਰ ਇੱਕ ਗੱਲ ਪਤਾ ਲੱਗ ਗਈ ਆ, ਬਿਨਾਂ ਮਾਂ ਪਿਓ ਤੋਂ ਬੱਚਿਆਂ ਦੀ ਜ਼ਿੰਦਗੀ ਕੀ ਹੁੰਦੀ ਆ। ਹੇ ਸੱਚਿਆ ਪਾਤਸ਼ਾਹ, ਕਿਸੇ ਵੀ ਬੱਚੇ ਦੇ ਮਾਂ ਪਿਓ ਨਾ ਖੋਵੀਂ ਉਹਨਾਂ ਕੋਲੋਂ।